ਇੱਕ ਸੰਧੂਰ ਦੀ ਚੁਟਕੀ ਦੀ ਕੀਮਤ ਤੁਸੀਂ ਕੀ ਸਮਝੋ ਰਮੇਸ਼ ਬਾਬੂ, ਤੇ ਉਸੇ ਤਰੀਕੇ ਨਾਲ ਇੱਕ ਕਟੋਰੀ ਦਹੀਂ ਦੀ ਕੀਮਤ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ ਕਿ ਸਵੇਰੇ ਸਵੇਰੇ ਜੇਕਰ ਅਸੀਂ ਇੱਕ ਕਟੋਰੀ ਦਹੀਂ ਦੀ ਖਾ ਲੈਂਦੇ ਹਾਂ ਤਾਂ ਇਸ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੀ ਮਤਲਬ ਹੈ।
ਤੇ ਮੈਂ ਕਹਿੰਦਾ ਜਿਹਨੇ ਧਨੀਆ, ਪੁਦੀਨਾ, ਦਹੀਂ, ਸ਼ੱਕਰ, ਦਹੀਂ ਦੇ ਵਿੱਚ ਸ਼ੱਕਰ ਵੀ ਇਕੱਲੀ ਤੁਸੀਂ ਪੀਣੀ ਸ਼ੁਰੂ ਕਰ ਦਿਓ, ਤਾਂ ਇਹ ਵੀ ਉਹੀ ਦੱਸ ਸਕਦਾ ਜਿਹਨੇ ਕੀਤਾ। ਇੱਕ ਸਵਾਲ ਬਹੁਤ ਡੂੰਘਾ ਵਾ ਵੀ ਇਹਨਾਂ ਚੀਜ਼ਾਂ ਤੋਂ ਸਾਨੂੰ ਕਿਉਂ ਹਟਾਇਆ ਜਾ ਰਿਹਾ? ਜੇ ਇਹਨਾਂ ਚੀਜ਼ਾਂ ਤੋਂ ਹਟਾਇਆ ਜਾ ਰਿਹਾ ਤਾਂ ਕਿੱਧਰ ਨੂੰ ਲਾਇਆ ਜਾ ਰਿਹਾ? ਇਹ ਬੜਾ ਗਹਿਰੀ ਚੀਜ਼ ਆ ਤੇ ਉਹਦੇ ਵਿੱਚ ਦਹੀਂ ਬਹੁਤ ਹੀ ਕਾਰੀਗਰ ਮੰਨਿਆ ਗਿਆ।
ਯੂਰਪ ਦੇ ਮੁਕਾਬਲ ਵੀ ਅਸੀਂ ਜੇਕਰ ਗੱਲ ਕਰੀਏ ਤਾਂ ਅਰਬ ਮੁਲਕਾਂ ਦੇ ਵਿੱਚ ਵੀ ਸਾਡਾ ਪੰਜਾਬੀ ਭਾਈਚਾਰਾ ਬਹੁਤ ਹੈ। ਜਦੋਂ ਵੀ ਅਸੀਂ ਉੱਥੇ ਅਕਸਰ ਜਾਂਦੇ ਹਾਂ ਤਾਂ ਜ਼ਿਆਦਾਤਰ ਨੂੰ ਪ੍ਰੋਬਲਮ ਹੈਗੀ ਹੈ ਕਿ ਉਹਨਾਂ ਦੇ ਮਿਹਦੇ ਦੇ ਵਿੱਚ ਗਰਮੀ ਹੈ, ਜਿਗਰ ਦੇ ਵਿੱਚ, ਲੀਵਰ ਦੇ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ। ਤੁਸੀਂ ਦੱਸ ਰਹੇ ਸੀ ਕਿ ਇਹ ਬੜਾ ਰਾਮਬਾਣ ਨੁਸਖਾ ਹੈਗਾ ਉਹਨਾਂ ਵਾਸਤੇ ਵੀ।
ਜਿਹੜੀ ਗਰਮੈਸ਼ ਲੀਵਰ ਦੀ ਆ, ਉਹਨੂੰ ਮੈਨੇਜ ਕਰਨਾ ਬਹੁਤ ਸੌਖਾ ਕੰਮ ਆ, ਕੋਈ ਬਿਗ ਡੀਲ ਹੈ ਨਹੀਂ ਗੀ। ਪ੍ਰੋਬਲਮ ਕੀ ਆ, ਕਈ ਲੋਕ ਇਸ ਚੀਜ਼ ਦਾ ਫਾਇਦਾ ਚੱਕਦੇ ਆ। ਮੈਂ ਤੁਹਾਨੂੰ ਕਹਿ ਜਿੰਨਾ ਲੋਕਾਂ ਦੇ ਜੀ ਮਿਹਦੇ 'ਚ ਗਰਮੀ ਪੈ ਗਈ, ਉਹ ਇਸ ਚੀਜ਼ ਲਈ ਤਿਆਰ ਰਹਿਣ ਵੀ ਚਾਰ ਸਾਲ ਬਾਅਦ ਪੈਰ ਗਲ ਜਾਣੇ ਆ।
ਕੀ ਕੀ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ ਤੁਹਾਨੂੰ ਲੱਗਦਾ ਕਿ ਜਿਹੜਾ ਬੰਦਾ ਮੀਟ ਵੀ ਖਾਂਦਾ ਪਰ ਦਹੀਂ ਦਾ, ਪੁਦੀਨੇ ਦਾ ਇਸਤੇਮਾਲ ਆਪਣੀ ਲਾਈਫ 'ਚ ਨਹੀਂ ਕਰਦਾ, ਉਹਨੂੰ ਕਿਹੜੇ ਕਿਹੜੇ ਦਿੱਕਤਾਂ ਆਉਂਦੀਆਂ ਨੇ ਜ਼ਿਆਦਾਤਰ?
ਮੈਂ ਕਹਿੰਦਾ ਜੀ ਬਹੁਤ ਸਾਰੀਆਂ ਦਿੱਕਤਾਂ ਆ ਸਕਦੀਆਂ ਨੇ, ਜਿਵੇਂ ਕਿ ਬਹੁਤ ਸਾਰੀਆਂ ਦਿੱਕਤਾਂ ਨੇ, ਕਹਿਣ ਨੂੰ ਆਪਾਂ ਕੋਈ ਮਰਜ਼ੀ ਦਿੱਕਤ ਇਹਦੇ ਨਾਲ ਰਿਲੇਟ ਕਰ ਦਈਏ।
ਜਿਵੇਂ ਕਿ
ਯੂਰਿਕ ਐਸਿਡ ਦੀ ਰਿਲੇਟ ਕਰ ਦਿਓ, ਫੈਟੀ ਲੀਵਰ ਦੀ ਰਿਲੇਟ ਕਰ ਦਿਓ, ਸਕਿਨ ਦੀ ਇਨਫੈਕਸ਼ਨ ਰਿਲੇਟ ਕਰ ਦਿਓ, ਲੈਕਟੋਸ ਇੰਟੋਲਰੈਂਟ ਦੀ ਰਿਲੇਟ ਕਰ ਦਿਓ, ਮੂੰਹ ਚੋਂ ਬਦਬੂ ਦੀ ਇਹਦੇ ਨਾਲ ਰਿਲੇਟ ਕਰ ਦਿਓ। ਰਿਲੇਟ ਕਰਨ ਨੂੰ ਆਪਾਂ ਖੋਪੜੀ ਤੱਕ ਇਹ 'ਚ ਰਿਲੇਟ ਕਰ ਦਿਓ।
ਦਿੱਕਤ ਇਹ ਹੈ ਨਾ ਜੀ ਅਰਬ ਕੰਟਰੀ ਦੇ ਵਿੱਚ ਵੀ ਕਿ ਖਾਣਾ ਇੱਕ ਵਾਰ ਖਾ ਲਿਆ ਮੁੜ ਕੇ ਭੁੱਖ ਹੀ ਨਹੀਂ ਲੱਗਦੀ।
ਸਰ ਉੱਥੇ ਬਹੁਤ ਹੈਵੀ ਪ੍ਰੋਟੀਨ ਡਾਈਟਸ ਨੇ। ਤੁਹਾਡੀ ਹੈਗੀ ਹੈ ਕੰਡੀਸ਼ਨ ਫੈਟੀ ਲੀਵਰ ਵਾਲੀ, ਫਿਰ ਉਹਦੇ ਵਿੱਚ ਕੀ ਆਉਂਦਾ ਵਾ, ਉਹਦੇ ਵਿੱਚ ਨੁਕਤੇ ਆਉਂਦੇ ਆ, ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਫਾਰਮੂਲੇਸ਼ਨਸ ਹੁੰਦੀਆਂ ਨੇ ਜਿਹੜੇ ਸਾਡੇ ਪੜਦਾਦਾ ਜੀ ਸਾਨੂੰ ਸਿਖਾਉਂਦੇ ਰਹੇ ਨੇ।
ਜੀ ਜੀ
ਤਾਂ ਉਹਦੇ ਵਿੱਚ ਇੱਕ ਮਹਾਰਾਜਾ ਸ਼ਾਹੀ ਸ਼ਰਬਤ ਬੜਾ ਰਾਮਬਾਣ ਵਾਂਗੂ ਸਾਬਿਤ ਹੋਇਆ ਹੈ ਨਾ ਜੀ।
ਜੀ।
ਔਰ ਖਾਸ ਕਰਕੇ ਅਸੀਂ ਬਾਰਾਂ ਤਰੀਕ ਨੂੰ ਦੁਬਈ ਹੋਵਾਂਗੇ ਐਤਕੀ, ਬਾਰਾਂ ਮਈ ਨੂੰ, ਬਾਰਾਂ ਮਈ ਨੂੰ ਮੈਂ ਆਪ ਦੁਬਈ ਵੀ ਚੱਲਿਆ ਵਾਂ ਅਤੇ ਉੱਥੇ ਜਿੰਨੇ ਨੌਜਵਾਨ, ਬਜ਼ੁਰਗ ਕੋਈ ਵੀ ਨੇ, ਅਸੀਂ ਇੱਥੋਂ ਸੈਂਪਲ ਬੋਟਲਸ ਗਿਫਟਸ ਦੇ ਤੌਰ 'ਤੇ ਲੈ ਕੇ ਜਾਵਾਂਗੇ।
ਕਿੰਨੀ ਜੀ? ਬਾਰਾਂ ਮਈ।
ਉੱਥੇ ਲੋਕਾਂ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਇੱਕ ਵਾਰੀ ਫ੍ਰੀ।
ਮਿਲ ਸਕਦੇ ਨੇ ਦੁਬਈ?
ਦੁਬਈ ਮਿਲ ਵੀ ਸਕਦੇ ਹਾਂ ਆਪਾਂ, ਬਾਰਾਂ ਤਰੀਕ ਨੂੰ ਉੱਥੇ ਹੋਵਾਂਗੇ। ਦਿੱਤਾ ਕਿ ਮੈਂ ਤੁਹਾਨੂੰ ਇੱਕ ਕੰਟੈਕਟ ਨੰਬਰ ਵੀ ਪਰਟੀਕੂਲਰ ਦੇ ਦਿੰਦਾ, ਜਿਹੜਾ ਦੁਬਈ ਦਾ ਨੰਬਰ ਹੋਏਗਾ ਜਾਂ ਇੰਡੀਆ ਦਾ WhatsApp number ਦੇ ਦਿੰਦੇ ਹਾਂ। ਤੁਸੀਂ ਉਹਦੇ ਉੱਤੇ ਪਹਿਲਾਂ ਹੀ ਆਪਦੀ ਮੀਟਿੰਗ ਚਾਹੇ ਫਿਕਸ ਵੀ ਕਰ ਲਓ, ਹੈ ਨਾ, ਤਾਂ ਕਿ ਆਪਾਂ ਨੂੰ ਉੱਥੇ ਪਤਾ ਹੋਵੇ ਵੀ ਮੈਨੂੰ ਵੀ ਪਤਾ ਹੋਵੇ ਠੀਕ ਹੈ ਇੰਨੇ ਲੋਕ ਆ ਰਹੇ ਨੇ।
ਆਪਾਂ ਇਹਨੂੰ ਤੁਹਾਡੇ ਸਾਹਮਣੇ ਆ ਦੇਖੋ, ਇੰਨਾ ਕੁ ਆਪਾਂ ਪੁਦੀਨਾ ਲੈਣਾ।
ਠੀਕ ਹੈ। ਨਹੀਂ, ਅਸੀਂ ਦਹੀਂ ਦੇ ਵਿੱਚ ਸ਼ੱਕਰ ਤੇ ਸੁਣਿਆ ਸੀ, ਦਹੀਂ ਦੇ ਵਿੱਚ ਨਮਕ ਵੀ ਲੋਕ ਪਾ ਕੇ ਖਾਂਦੇ ਦੇਖੇ ਨੇ। ਇਹ ਪੁਦੀਨੇ ਦਾ ਕੀ ਟ੍ਰੈਂਡ ਹੈ ਜੀ?
ਪੁਦੀਨੇ ਦਾ ਕੋਈ ਟ੍ਰੈਂਡ ਨਹੀਂ ਹੈਗਾ ਜੀ, ਜਿੰਨੇ ਲੋਕ ਮੀਟ ਖਾਂਦੇ ਆ, ਉਹ ਖਾਸ ਕਰਕੇ ਇਹੀ ਚਟਨੀ ਨਾਲ ਖਾਂਦੇ ਜੀ।
ਮਸ਼ਹੂਰ ਹਿੰਦੀ ਫਿਲਮ ਦਾ ਇੱਕ ਡਾਇਲੌਗ ਹੈ, ਇੱਕ ਸੰਧੂਰ ਦੀ ਚੁਟਕੀ ਦੀ ਕੀਮਤ ਤੁਸੀਂ ਕੀ ਸਮਝੋ ਰਮੇਸ਼ ਬਾਬੂ। ਤੇ ਉਸੇ ਤਰੀਕੇ ਨਾਲ ਇੱਕ ਕਟੋਰੀ ਦਹੀਂ ਦੀ ਕੀਮਤ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ ਕਿ ਸਵੇਰੇ ਸਵੇਰੇ ਜੇਕਰ ਅਸੀਂ ਇੱਕ ਕਟੋਰੀ ਦਹੀਂ ਦੀ ਖਾ ਲੈਂਦੇ ਹਾਂ ਤਾਂ ਇਸ ਦਾ ਸਾਡੇ ਜ਼ਿੰਦਗੀ ਦੇ ਵਿੱਚ ਕੀ ਮਤਲਬ ਹੈ, ਕੀ ਅਰਥ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਪਿਛਲੇ ਵੀਡੀਓ ਨੂੰ ਬਹੁਤ ਸਾਰਾ ਪਿਆਰ ਤੁਸੀਂ ਦਿੱਤਾ ਹੈ ਔਰ ਬਹੁਤ ਲੋਕਾਂ ਦੇ ਧੰਨਵਾਦ ਦੇ ਮੈਸੇਜ ਵੀ ਆਏ ਨੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੂਕੀ ਜੀ, ਮੈਂ ਸੱਚੀ ਤਹਿ ਦਿਲੋਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ। ਆਪਾਂ ਇੱਕ ਅੱਜ ਇਹੋ ਜਿਹੇ ਸਮੇਂ 'ਚ ਰਹਿੰਦੇ ਹਾਂ ਜਿੱਥੇ ਮਾਂ-ਬਾਪ ਕਹਿੰਦੇ ਸਾਡੀ ਔਲਾਦ ਗੱਲ ਨਹੀਂ ਸੁਣਦੀ, ਔਲਾਦ ਕਹਿੰਦੀ ਆ ਮਾਂ-ਬਾਪ ਮੇਰੀ ਗੱਲ ਨਹੀਂ ਸਮਝਦੇ, ਮੀਆਂ ਬੀਬੀ 'ਚ ਪ੍ਰੇਮ ਘੱਟ ਗਿਆ। ਔਰ ਇਸ ਸਮੇਂ ਦੇ ਵਿੱਚ ਮੈਂ ਉਹਨਾਂ ਦੇ ਪਰਿਵਾਰ ਦਾ ਬਾਹਰਲਾ ਬੰਦਾ ਹੋਣ ਤੋਂ ਬਾਵਜੂਦ ਵੀ ਉਹਨਾਂ ਨੇ ਮੈਨੂੰ ਸਤਿਕਾਰ ਵੀ ਦਿੱਤਾ, ਮੇਰੀ ਗੱਲ ਮੰਨੀ ਵੀ ਔਰ ਅਮਲ ਵੀ ਕੀਤਾ, ਔਰ ਜਿਨ੍ਹਾਂ ਨੂੰ ਫਾਇਦਾ ਹੋਇਆ ਉਹਨਾਂ ਨੇ ਸ਼ੁਕਰੀਆ ਅਦਾ ਵੀ ਕੀਤਾ। ਸੋ ਇਸ ਤਰ੍ਹਾਂ ਦੇ ਸਮਾਜ ਦੇ ਵਿੱਚ ਤੁਸੀਂ ਇੰਨਾ ਆਦਰ, ਇੰਨਾ ਸਤਿਕਾਰ ਦੇ ਰਹੇ ਹੋ, ਮੈਂ ਸੱਚੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਇੱਕ ਇੱਕ ਇਨਸਾਨ ਦਾ।
ਜੀ ਜੀ। ਅੱਛਾ ਯੋਧਾ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਦਹੀਂ ਹੈ ਇਹ ਬੜੀ ਜ਼ਬਰਦਸਤ ਨੁਸਖਾ ਆਪਣੇ ਆਪ 'ਚ ਕੁਦਰਤ ਨੇ ਸਾਨੂੰ ਦਿੱਤਾ ਹੋਇਆ।
ਬਹੁਤ ਸਾਰੇ ਲੋਕ ਨਾ ਜੀ ਅਕਸਰ ਆਪਣੇ ਪੁਰਾਣੀਆਂ ਖੁਰਾਕਾਂ ਨੂੰ ਭੁੱਲਦੇ ਜਾ ਰਹੇ ਨੇ। ਅਕਸਰ ਲੋਕ ਕਹਿ ਦਿੰਦੇ ਦੁੱਧ ਬੰਦ ਕਰ ਦਿਓ, ਅਕਸਰ ਲੋਕ ਕਹਿੰਦੇ ਦਹੀਂ ਨਾ ਖਾਓ। ਸਾਡੇ ਕੋਲ ਜਿੰਨੇ ਇੰਟਰਨੈਸ਼ਨਲ ਲੋਕ ਨੇ ਉਹਨਾਂ ਦੇ ਛੋਟੇ ਛੋਟੇ ਬੱਚੇ ਨੇ, ਉਹ ਲੈਕਟੋਸ ਇੰਟੋਲਰੈਂਟ ਹੋਣ ਲੱਗ ਗਏ।
ਉਹ ਕੀ ਹੁੰਦਾ ਜੀ?
ਲੈਕਟੋਸ ਇੰਟੋਲਰੈਂਟ ਵੀ ਦੁੱਧ ਨਾਲ ਡੇਅਰੀ ਦੀ ਬਣੀ ਹੋਈ ਚੀਜ਼ ਕੋਈ ਨਹੀਂ ਉਹਨਾਂ ਨੂੰ ਪਚਦੀ। ਔਰ ਮੈਂ ਹੈਰਾਨ ਇਸ ਗੱਲ ਤੋਂ ਮੰਨਦਾ ਵੀ ਆਪਾਂ ਕਹਿੰਦੇ ਹਾਂ ਵੀ ਉਹ ਮੁਲਕ ਸਾਡੇ ਤੋਂ ਐਡਵਾਂਸ ਨੇ, ਬਟ ਉਹ ਮੁਲਕਾਂ ਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਨੂੰ ਲੈਕਟੋਸ ਇੰਟੋਲਰੈਂਟ ਦੀ ਪ੍ਰੋਬਲਮ ਆ, ਦੂਸਰੀ ਗੱਲ ਸਕਿਨ ਦੀ ਇਨਫੈਕਸ਼ਨ ਆ, ਤੀਸਰੀ ਗੱਲ ਵੀਟ ਅਲਰਜੀ ਬਹੁਤ ਸਾਰੇ ਬੱਚਿਆਂ ਨੂੰ ਹੈਗੀ ਆ, ਉਹ ਵੀਟ ਤੋਂ ਬਣੀ ਹੋਈ ਚੀਜ਼ ਨਹੀਂ ਖਾ ਸਕਦੇ। ਅਤੇ ਮੈਂ ਉੱਥੇ ਬੈਠਾ ਇਹ ਗੱਲ ਸੋਚਦਾ ਹੁੰਦਾ ਕਈ ਵਾਰੀ, ਜਦੋਂ ਸਾਡੇ ਕੋਲੇ ਇਸ ਤਰ੍ਹਾਂ ਦੇ ਲੋਕ ਇਸ ਤਰ੍ਹਾਂ ਦਾ ਵਿਸ਼ਾ ਸ਼ੇਅਰ ਕਰਦੇ ਆ ਤਾਂ ਅਸੀਂ ਸੋਚਦੇ ਹਾਂ ਯਾਰ ਇੱਥੇ ਤਾਂ ਅਸੀਂ ਰੇਤਾ ਵੀ ਖਾ ਜਾਂਦੇ ਸੀ
ਹਾਂ, ਮਿੱਟੀ ਖਾ ਜਾਂਦੇ ਸੀ।
ਅਤੇ ਤਾਂ ਕੋਈ ਏਡੀ ਪ੍ਰੋਬਲਮ ਨਹੀਂ ਆਈ ਵੀ ਸਾਰੀ ਲਾਈਫ ਇੱਕ ਚੀਜ਼ ਨਹੀਂ ਖਾ ਸਕਦੇ। ਇੱਥੇ ਤਾਂ ਅਸੀਂ ਸਾਰਾ ਕੁਛ ਖਾ ਜਾਂਦੇ ਸੀਗੇ। ਸਟਰੀਟ ਫੂਡ ਇੰਡੀਆ 'ਚ ਇੰਨਾ ਜ਼ਿਆਦਾ ਮਿਲਦਾ ਔਰ ਮਿੱਟੀ ਘੱਟਾ ਸਰੇਆਮ ਉਹ 'ਚ, ਫਿਰ ਵੀ ਇੱਥੇ ਇੰਨੀ ਫੂਡ ਪੁਆਇਜ਼ਨ ਦੀ ਪ੍ਰੋਬਲਮ ਨਹੀਂ। ਬਾਹਰਲੇ ਮੁਲਕਾਂ 'ਚ ਜਿੱਥੇ ਆਪਾਂ ਕਹਿੰਦੇ ਇੰਨਾ ਹਾਈਜੀਨ ਆ, ਉੱਥੇ ਲੈਕਟੋਸ ਇੰਟੋਲਰੈਂਟ ਦੀ। ਸਾਰਿਆਂ ਨਾਲੋਂ ਹੈਰਾਨੀ ਵਾਲੀ ਗੱਲ ਆ ਫਰੂਕੀ ਜੀ, ਮੇਰੀ ਪਰਸਨਲ ਓਬਜ਼ਰਵੇਸ਼ਨ ਆ, ਮੈਂ ਦੋ ਸਾਲ ਬਾਹਰ ਰਿਹਾ, ਕੈਨੇਡਾ ਰਿਹਾ, ਦੁੱਧ ਦੇ ਉੱਤੇ ਮਲਾਈ ਨਹੀਂ ਆਉਂਦੀ ਜੀ।
ਓਕੇ।
ਹੁਣ ਉਹ ਦੁੱਧ ਕਿੰਨਾ ਕੁ ਉਹਨਾਂ ਨੇ ਪ੍ਰੋਸੈਸ ਕਰਤਾ ਵੀ ਉਹ ਤੇ ਮਲਾਈ ਨਹੀਂ ਆਊਗੀ।
ਹੂੰ
ਔਰ ਹੁਣ ਇੰਡੀਆ 'ਚ ਨਵਾਂ ਟ੍ਰੈਂਡ ਚੱਲ ਪਿਆ। ਪਹਿਲਾਂ ਅਸੀਂ ਬਾਹਰਲੇ ਮੁਲਕ 'ਚ ਦੇਖਦੇ ਹੁੰਦੇ ਸੀ ਵੀ ਸਟਾਰਬਕਸ 'ਤੇ ਜਾਓ ਤੇ ਤੁਸੀਂ ਉਹਨੂੰ ਕਹਿੰਦੇ ਸੀ, ਜਾਂ ਟਿਮ ਹੋਰਟਨ 'ਤੇ ਜਾ ਕੇ ਕਹਿੰਦੇ ਸੀ ਵੀ ਐਲਮੰਡ ਮਿਲਕ ਦੇ ਦਿਓ ਮੈਨੂੰ ਜੀ, ਜਿਹੜਾ ਮੇਰੇ ਕੌਫੀ ਬਣਾਉਣੀ ਹੈ।
ਹੂੰ
ਹੁਣ ਇੰਡੀਆ ਦੇ ਵਿੱਚ ਇਹ ਟ੍ਰੈਂਡ ਚੱਲ ਪਿਆ, would you like almond milk?
ਹੂੰ
ਤੇ ਲੋਕ ਕਹਿੰਦੇ ਯੈਸ। ਤੇ ਮੈਂ ਉਹਨਾਂ ਨੂੰ ਪੁੱਛਦਾ, ਆਹ ਅੱਛਾ, ਇੱਧਰ ਵਾਲੇ ਵੀ ਪੁੱਛਦੇ ਆ, are you ਐਲਰਜੈਟਿਕ, ਵੀ ਤੁਹਾਨੂੰ ਕੋਈ ਐਲਰਜੀ ਆ?
ਹੂੰ
ਤੇ ਉਹ ਕਹਿੰਦੇ ਐਲਰਜੀ ਤਾਂ ਕੋਈ ਨਹੀਂ, ਪਰ ਅਸੀਂ ਉਹ ਫੈਸ਼ਨ ਫੋਲੋ ਕਰਨ ਦੇ ਚੱਕਰ 'ਚ ਅਸੀਂ ਐਲਮੰਡ ਮਿਲਕ ਪੀ ਰਹੇ ਹਾਂ, ਸਾਨੂੰ ਨਹੀਂ ਲੋੜ ਹੈਗੀ, ਅਸੀਂ ਸਭ ਚੀਜ਼ਾਂ ਪਚਾ ਸਕਦੇ ਹਾਂ।
ਹੂੰ ਜੀ ਜੀ।
ਪਰ ਉਹ ਜਿਹੜਾ ਟਰਾਂਜੀਸ਼ਨ ਆ ਗਈ ਉਹਦੇ ਕਰਕੇ ਸਾਡਾ ਤਾਂ ਦੇਖੋ ਜੀ ਕਿੱਤਾ, ਤਾਂ ਅਸੀਂ ਤਾਂ ਡੇਲੀ ਇਸ ਚੀਜ਼ ਦੇ ਵਿੱਚ ਸਵੇਰ ਤੋਂ ਲੈ ਕੇ ਰਾਤ ਤੱਕ ਇਸੇ ਚੀਜ਼ ਦੇ ਵਿੱਚ ਜੂਝਦੇ ਹਾਂ।
ਹੂੰ
ਤਾਂ ਅਸੀਂ ਪ੍ਰੈਕਟੀਕਲ ਤੁਹਾਨੂੰ ਦੱਸ ਸਕਦੇ ਹਾਂ ਵੀ ਜਿਹੜੇ ਲੋਕਾਂ ਦੇ ਜਵਾਕ ਮਾਂ-ਬਾਪ ਇੱਥੇ ਰਹਿੰਦੇ ਰਹੇ ਨੇ, ਉਹ ਕਹਿੰਦੇ ਸਾਨੂੰ ਕਿਸੇ ਚੀਜ਼ 'ਚ ਦਿੱਕਤ ਨਹੀਂ, ਅਸੀਂ ਦੁੱਧ ਵੀ ਪੀਂਦੇ ਹਾਂ, ਡੇਅਰੀ ਵੀ ਖਾਂਦੇ, ਸਾਰਾ ਕੁਛ ਕਰਦੇ ਹਾਂ।
ਹੂੰ ਹੂੰ
ਜਿਹੜੇ ਚੀਜ਼ ਸਾਡਾ ਜਵਾਕ ਨੂੰ ਅੱਜ ਅਸੀਂ ਡੇਅਰੀ ਦੀ ਕੋਈ ਚੀਜ਼ ਖਵਾ ਦਈਏ, ਇਹਨੂੰ ਲੂਜ਼ ਮੋਸ਼ਨ ਲੱਗ ਜਾਂਦੇ ਆ। ਜਾਂ ਕਈ ਇਸ ਤਰ੍ਹਾਂ ਕਈ ਇਸ ਤਰ੍ਹਾਂ ਦੇ ਜਵਾਕ ਹੈਗੇ ਜੇ ਵੀਟ ਖਾ ਲੈਣ, ਸਾਰੀ ਸਕਿਨ ਦੇ ਉੱਤੇ ਐਲਰਜੀ ਹੋ ਜਾਂਦੀ ਹੈ, ਖਾਜ ਦੀ ਦਿੱਕਤ ਆ ਜਾਂਦੀ ਹੈ। ਫਿਰ ਉਹ ਇੱਕ ਸਵਾਲ ਬਹੁਤ ਡੂੰਘਾ ਵਾ ਵੀ ਇਹਨਾਂ ਚੀਜ਼ਾਂ ਤੋਂ ਸਾਨੂੰ ਕਿਉਂ ਹਟਾਇਆ ਜਾ ਰਿਹਾ? ਜੇ ਇਹਨਾਂ ਚੀਜ਼ਾਂ ਤੋਂ ਹਟਾਇਆ ਜਾ ਰਿਹਾ ਤਾਂ ਕਿੱਧਰ ਨੂੰ ਲਾਇਆ ਜਾ ਰਿਹਾ? ਇਹ ਬੜਾ ਗਹਿਰੀ ਚੀਜ਼ ਆ ਤੇ ਉਹਦੇ ਵਿੱਚ ਦਹੀਂ ਬਹੁਤ ਹੀ ਕਾਰੀਗਰ ਮੰਨਿਆ ਗਿਆ ਜੀ।
ਹੂੰ। ਅੱਛਾ, ਤੁਸੀਂ ਵਿਦੇਸ਼ਾਂ ਦੀ ਗੱਲ ਕੀਤੀ ਹੈ, ਜਿਹੜੇ ਸਾਡਾ ਭਾਈਚਾਰਾ ਅਰਬ ਮੁਲਕਾਂ ਦੇ ਵਿੱਚ ਵੀ ਬਹੁਤ ਹੈ, ਯੂਰਪ ਦੇ ਮੁਕਾਬਲ ਵੀ ਅਸੀਂ ਜੇਕਰ ਗੱਲ ਕਰੀਏ ਤਾਂ ਅਰਬ ਮੁਲਕਾਂ ਦੇ ਵਿੱਚ ਵੀ ਸਾਡਾ ਪੰਜਾਬੀ ਭਾਈਚਾਰਾ ਬਹੁਤ ਹੈ।
ਬਹੁਤ ਹੈ ਜੀ, ਬਹੁਤ। ਬਿਲਕੁਲ।
ਜਦੋਂ ਵੀ ਅਸੀਂ ਉੱਥੇ ਅਕਸਰ ਜਾਂਦੇ ਹਾਂ ਤਾਂ ਜ਼ਿਆਦਾਤਰ ਨੂੰ ਪ੍ਰੋਬਲਮ ਹੈਗੀ ਹੈ ਕਿ ਉਹਨਾਂ ਦੇ ਮਿਹਦੇ ਦੇ ਵਿੱਚ ਗਰਮੀ ਹੈ, ਜਿਗਰ ਦੇ ਵਿੱਚ, ਲੀਵਰ ਦੇ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ। ਤੁਸੀਂ ਦੱਸ ਰਹੇ ਸੀ ਕਿ ਇਹ ਬੜਾ ਰਾਮਬਾਣ ਨੁਸਖਾ ਹੈਗਾ ਉਹਨਾਂ ਵਾਸਤੇ ਵੀ।
ਸਭ ਤੋਂ ਪਹਿਲਾਂ ਤਾਂ ਦਿਲੋਂ ਸਲੂਟ ਆ ਉਹਨਾਂ ਲੋਕਾਂ ਨੂੰ ਜਿਹੜੇ ਅਰਬ ਮੁਲਕਾਂ ਦੇ ਵਿੱਚ ਇੰਨੀ ਹਾਰਡ ਵਰਕ ਕਰਦੇ ਨੇ। ਮੈਂ ਰਹਿ ਕੇ ਆਇਆ, ਮੈਂ ਛੇ ਮਹੀਨੇ ਦੇਖਿਆ, ਬਹੁਤ ਨੇੜਿਓਂ ਦੇਖਿਆ, ਨਜ਼ਦੀਕ ਤੋਂ ਦੇਖਿਆ ਉਹਨਾਂ ਲੋਕਾਂ ਨੂੰ।
ਜੀ ਜੀ ਜੀ।
ਬੰਕਰਸ ਬਣੇ ਹੋਏ ਨੇ, ਛੋਟਾ ਜਿਹਾ ਜਿੰਨਾ ਕੁ ਆਪਣਾ ਕਮਰਾ, ਇਹਦੇ ਵਿੱਚ ਅੱਡ ਅੱਡ ਬੈੱਡ ਬਣੇ ਹੋਏ ਨੇ। ਬੜੀ ਹਾਰਡਸ਼ਿਪ ਨਾਲ ਉਹ ਲਾਈਫ ਜਿਉਂ ਕੇ ਤੇ ਇੱਥੇ ਪੈਸੇ ਜੋੜ ਕੇ ਆਪਦੇ ਇੱਥੇ ਕੋਠੀਆਂ ਬਣਾਉਂਦੇ ਆ।
ਹੂੰ
ਉਹਨਾਂ ਲੋਕਾਂ ਦੇ ਹੁਣ ਉਹਨਾਂ ਚੋਂ ਵੀ ਕੁਝ ਸਾਡੇ ਪੇਸ਼ੈਂਟ ਨੇ ਜਿਹੜੇ ਸਾਡੇ ਨਾਲ ਕੰਸਲਟ ਕਰਦੇ, ਆਪਦੀ ਪ੍ਰੋਬਲਮ ਦੱਸਦੇ। ਸਭ ਤੋਂ ਵੱਡੀ ਪ੍ਰੋਬਲਮ ਕੀ ਆਉਂਦੀ ਆ? ਡਾਈਜੈਸ਼ਨ ਲੂਜ਼ ਹੋ ਜਾਂਦੀ ਆ, ਔਰ ਕੰਮ ਇੰਨਾ ਕੁ ਹਾਰਡ ਵਰਕ ਇੰਨਾ ਵਾ ਵੀ ਹੈਵੀ ਪ੍ਰੋਟੀਨ ਵਾਲੀ ਡਾਈਟ ਖਾਣੀ ਪੈਂਦੀ ਆ।
ਹੂੰ
ਚਿਕਨ, ਮੀਟ, ਮਟਨ, ਇਹ ਸਾਰੀਆਂ ਲੈਂਬ, ਇਹ ਚੀਜ਼ਾਂ ਉੱਥੇ ਬਹੁਤ ਆਮ ਖਾਧੀ ਜਾਂਦੀ ਆ।
ਹੂੰ
ਦੂਸਰੀ ਗੱਲ, ਮੈਂ ਇੱਕ ਛੋਟਾ ਜਿਹਾ ਸਵਾਲ ਪੁੱਛਦਾ, ਜਿੰਨੇ ਲੋਕ ਮੀਟ ਖਾਂਦੇ ਆ, ਇਹ ਸਾਰੇ ਲੋਕ ਮੇਰੀ ਗੱਲ ਨਾਲ ਐਗਰੀ ਕਰ ਜਾਣਗੇ,
ਹੂੰ ਹੂੰ
ਮੀਟ ਜਦੋਂ ਬਣਾਉਂਦੇ ਆ ਤਾਂ ਮੈਰੀਨੇਟ ਤਾਂ ਦਹੀਂ ਨਾਲ ਹੀ ਕਰਦੇ ਹੋ।
ਜੀ ਜੀ।
ਤਾਂ ਉਹ ਦਹੀਂ ਦੀ ਤਾਕਤ ਉਹਨਾਂ ਨੂੰ ਪਤਾ। ਜਿੰਨੇ ਅਰਬ ਮੁਲਕ ਨੇ ਉਹ ਮੀਟ ਦੇ ਨਾਲ ਦਹੀਂ ਖਾਂਦੇ ਆ।
ਓਕੇ। ਹੂੰ।
ਉਹ ਕਿਉਂ ਖਾਂਦੇ ਆ? ਉਹਨਾਂ ਨੂੰ ਦਹੀਂ ਦੀ ਤਾਕਤ ਪਤਾ। ਮੈਰੀਨੇਸ਼ਨ ਵੇਲੇ ਦਹੀਂ ਇਸਤੇਮਾਲ ਹੋਣਾ ਹੀ ਹੋਣਾ।
ਮਤਲਬ ਉਹ ਕਿਸੇ ਵੀ ਰੂਪ 'ਚ ਹੋ ਸਕਦੀ ਹੈ ਦਹੀਂ ਦਾ ਇਸਤੇਮਾਲ, ਚਾਹੇ ਚਟਨੀ ਦੇ ਰੂਪ 'ਚ ਹੋਵੇ, ਚਾਹੇ ਉਹਨੂੰ ਮੈਗਨੇਟ ਕਰਨ ਦੇ ਵਿੱਚ ਹੋਵੇ।
ਆ ਤੁਸੀਂ ਇੱਕ ਚੀਜ਼ ਹੋਰ ਦੇਖੋਗੇ, ਉੱਥੇ ਪੁਦੀਨਾ, ਧਨੀਆ ਇਹਦੀ ਚਟਨੀ ਬਹੁਤ ਬਣਾਉਂਦੇ ਆ। ਆਪਣੇ ਇੱਥੇ ਚਟਨੀ ਬਣਾਉਣ ਲੱਗੇ ਦਹੀਂ ਪਾਉਂਦੇ ਆਪਾਂ ਉਹ 'ਚ, ਤਾਂ ਉਹ ਚਟਨੀ ਵੀ ਦਹੀਂ ਨਾਲ ਹੀ ਬਣਦੀ ਆ।
ਜੀ।
ਔਰ ਉਹੀ ਨੁਕਤਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ।
ਅੱਛਾ
ਔਰ ਖਾਸ ਕਰਕੇ ਕਾਰੀਗਰ, ਕਿਉਂਕਿ ਹੁਣ ਇੰਡੀਆ 'ਚ ਵੀ ਗਰਮੀ ਆਉਣ ਲੱਗ ਗਈ, ਆਲ ਓਵਰ ਇੰਡੀਆ ਇਸ ਟਾਈਮ 'ਤੇ ਟੈਂਪਰੇਚਰ ਚਾਲੀ ਅਬਵ ਟੱਚ ਕਰ ਰਿਹਾ।
ਜੀ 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 ਦੁਬਈ ਦਾ ਘੱਟ ਹੈ ਇਸ ਵੇਲੇ।
ਆਲ ਦੁਬਈ ਇਸ ਟਾਈਮ ਘੱਟ ਆ, ਪਿੱਛੇ ਬਾਰਿਸ਼ ਆ ਕੇ ਹਟੀ ਆ ਤੇ ਬਟ ਹੁਣ ਮੈਂ ਦੇਖੋ ਵੀ ਰਿਸਪੈਕਟ ਆ ਉਹਨਾਂ ਦੀ, ਹੈ ਨਾ।
ਜੀ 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 ਜੀ
ਹੁਣ ਗ੍ਰੈਜੂਅਲੀ ਕੀ ਹੋ ਰਿਹਾ ਵਾ, ਜਿਹੜੀ ਗਰਮੈਸ਼ ਲੀਵਰ ਦੀ ਆ ਉਹਨੂੰ ਮੈਨੇਜ ਕਰਨਾ ਬਹੁਤ ਸੌਖਾ ਕੰਮ ਆ, ਕੋਈ ਬਿਗ ਡੀਲ ਹੈ ਨਹੀਂ ਗੀ।
ਹੂੰ
ਪ੍ਰੋਬਲਮ ਕੀ ਆ, ਕਈ ਲੋਕ ਇਸ ਚੀਜ਼ ਦਾ ਫਾਇਦਾ ਚੱਕਦੇ ਆ। ਮੈਂ ਤੁਹਾਨੂੰ ਕਹਿ ਜਿੰਨਾ ਲੋਕਾਂ ਦੇ ਜੀ ਮਿਹਦੇ 'ਚ ਗਰਮੀ ਪੈ ਗਈ, ਉਹ ਇਸ ਚੀਜ਼ ਲਈ ਤਿਆਰ ਰਹਿਣ ਵੀ ਚਾਰ ਸਾਲ ਬਾਅਦ ਪੈਰ ਗਲ ਜਾਣੇ ਆ।
ਹੂੰ ਹੂੰ
ਹੁਣ ਜਿਹੜਾ ਬੰਦਾ ਇਹ ਗੱਲ ਸੁਣ ਰਿਹਾ ਉਹਦੇ ਤਾਂ ਪੈਰਾਂ 'ਚ ਜ਼ਮੀਨ ਨਿਕਲ ਗਈ ਵੀ ਯਾਰ ਇਹ ਬੰਦਾ ਮੈਨੂੰ ਕੀ ਕਹੀ ਜਾਂਦਾ ਵੀ ਮੈਨੂੰ ਜੇ ਗਰਮੈਸ਼ ਲੱਗਦੀ ਆ ਤੇ ਇਹਦਾ ਮਤਲਬ ਚਾਰ ਸਾਲ ਬਾਅਦ ਮੇਰੇ ਪੈਰ ਗਲ ਜਾਣੇ ਆ। ਉਹ ਬੰਦਾ ਸਹਿਮ ਜੂਗਾ।
ਹੂੰ
ਤੇ ਸਾਡੇ ਬਜ਼ੁਰਗ ਸਾਨੂੰ ਦੱਸਦੇ ਹੁੰਦੇ ਸੀ, ਜਿਹੜਾ ਬੰਦਾ ਤੁਹਾਡੇ ਕੋਲੇ ਆਇਆ ਨਾ, ਆਪਾਂ ਨੂੰ ਨਹੀਂ ਪਤਾ ਉਹ ਕਿਸ ਹਾਲਾਤਾਂ 'ਚੋਂ ਆਇਆ, ਕਿਸ ਸਿਚੁਏਸ਼ਨ 'ਚੋਂ ਆਇਆ।
ਹੂੰ
ਤੁਸੀਂ ਸਿਰਫ ਇਮਾਨਦਾਰੀ ਨਾਲ ਉਹਨੂੰ ਇਹ ਦੱਸ ਦਿਓ ਨਾ ਵੀ ਤੂੰ ਘਰੇ ਜਾ ਕੇ ਸਿਰਫ ਦਹੀਂ ਨਾਲ ਪੁਦੀਨਾ ਹੀ ਖਾ ਲਾ ਜਾਂ ਧਨੀਆ ਖਾ ਲਾ, ਜੇ ਉਹਦੇ ਨਾਲ ਉਹਦਾ ਫਾਇਦਾ, ਦਹੀਂ ਨਾਲ ਪੁਦੀਨਾ ਜਾਂ ਧਨੀਆ, ਜੇ ਉਹਦੇ ਨਾਲ ਉਹਦਾ ਫਾਇਦਾ ਹੁੰਦਾ ਤਾਂ ਕਦੇ ਕਾਕਾ ਆਪਦੀ ਦਵਾਈ ਨਹੀਂ ਮੂਹਰੇ ਰੱਖਣੀ ਵੀ ਤੂੰ ਇਹਨੂੰ ਪੀ, ਕਦੇ ਨਹੀਂ ਕਹਿਣਾ।
ਹੂੰ ਦਹੀਂ ਨਾਲ ਪੁਦੀਨਾ ਜਾਂ ਧਨੀਆ? ਹੂੰ
ਔਰ ਉਹ ਅਸੂਲ ਅੱਜ ਸਾਡੀ ਇੰਨੀ ਰਿਸਪੈਕਟ ਬਣਾ ਰਿਹਾ ਵਾ। ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਪਰਿਵਾਰਾਂ ਦੇ ਵਿੱਚ ਇੱਕ ਦੂਜੇ ਦੀ ਗੱਲ ਸੁਣਦੇ, ਬਾਪੂ ਕਹਿੰਦਾ ਮੇਰਾ ਜਵਾਕ ਸੁਣਦਾ ਹੀ ਨਹੀਂ, ਤੇ ਉਹ ਜਵਾਕ ਮੇਰੀ ਗੱਲ ਸੁਣ ਰਿਹਾ, ਉਹ ਬਾਪੂ ਮੇਰੀ ਗੱਲ ਸੁਣ ਰਿਹਾ, ਔਰ ਉਹਨੂੰ ਅਮਲ ਵੀ ਕਰ ਰਿਹਾ, ਅਮਲ ਕਰਕੇ ਆਪਦੇ ਪਰਿਵਾਰ 'ਚ ਵੀ ਦੱਸ ਰਿਹਾ।
ਹੂੰ ਜੀ
ਸੋ ਇਹ ਸਤਿਕਾਰ ਆ ਸਭ ਲੋਕਾਂ ਦਾ।
ਜੀ ਜੀ ਜੀ।
ਬਿਲਕੁਲ।
ਤੇ ਫਿਰ ਇਹ ਇਹ ਕਾਹਦੀ ਚਟਨੀ ਤੁਸੀਂ ਰੱਖੀ ਹੋਈ ਹੈ? ਇਹ ਕੀ ਚੀਜ਼ ਹੈਗਾ ਜੀ?
ਇਹ ਹੈਗਾ ਜੀ ਪੁਦੀਨਾ।
ਅੱਛਾ
ਆ ਤੁਸੀਂ ਦੇਖੋਗੇ ਇਹਨੂੰ ਕੁੱਟਿਆ ਹੋਇਆ ਆਪਾਂ ਆਪਾਂ ਇਹਨੂੰ ਤੁਹਾਡੇ ਸਾਹਮਣੇ ਆ ਦੇਖੋ, ਇੰਨਾ ਕੁ ਆਪਾਂ ਪੁਦੀਨਾ ਲੈਣਾ।
ਅੱਛਾ, ਠੀਕ ਹੈ। ਨਹੀਂ, ਅਸੀਂ ਦਹੀਂ ਦੇ ਵਿੱਚ ਸ਼ੱਕਰ ਤੇ ਸੁਣਿਆ ਸੀ, ਦਹੀਂ ਦੇ ਵਿੱਚ ਨਮਕ ਵੀ ਲੋਕ ਪਾ ਕੇ ਖਾਂਦੇ ਦੇਖੇ ਨੇ। ਇਹ ਪੁਦੀਨੇ ਦਾ ਕੀ ਟ੍ਰੈਂਡ ਹੈ ਜੀ?
ਪੁਦੀਨੇ ਦਾ ਕੋਈ ਟ੍ਰੈਂਡ ਨਹੀਂ ਹੈਗਾ ਜੀ, ਜਿੰਨੇ ਲੋਕ ਮੀਟ ਖਾਂਦੇ ਆ ਉਹ ਖਾਸ ਕਰਕੇ ਇਹੀ ਚਟਨੀ ਨਾਲ ਖਾਂਦੇ ਆ ਜੀ।
ਅੱਛਾ।
ਔਰ ਬੜੀਆਂ ਨਾ, ਮੈਂ ਤੁਹਾਨੂੰ ਇੱਕ ਗੱਲ, ਲੋਕ ਕਹਿੰਦੇ ਹੁੰਦੇ ਆ ayurveda ਮਤਲਬ ਆਹ ਪਸਮ ਪਾ ਦਿਓ, ਆਹ ਪਿਸ਼ਟੀ ਪਾਤੀ, ਆਹ ਕਰਤਾ, ਉਹ ਕਰਤਾ, ਇਹ ਸਭ ਫੈਂਸੀ ਚੀਜ਼ਾਂ ਨੇ ਜੀ। ਐਂਡ ਆਫ ਦਾ ਡੇ ਘਰ 'ਚ ਰਾਸ਼ਨ ਆਉਂਦਾ ਨਾ, ayurveda ਉਹ ਚੀਜ਼ ਆ।
ਹੂੰ ਹੂੰ
ਤੁਹਾਡੇ ਘਰੇ ਜਵੈਣ ਆਉਂਦੀ ਆ, ਸੌਂਫ ਆਉਂਦੀ ਆ, ਮਿਸ਼ਰੀ ਆਉਂਦੀ ਆ, ਗੁੜ ਆਉਂਦਾ ਵਾ, ਹਲਦੀ ਆਉਂਦੀ ਆ, ਦੁੱਧ ਪੀਂਦੇ ਹੋ, ਦਹੀਂ ਆਉਂਦਾ, ਇਹ ਜਿਹੜੀ ਆਮ ਚੀਜ਼ਾਂ ਨੇ ਘਰ 'ਚ।
ਹੂੰ
ayurveda ਕੋਈ ਮੈਡੀਕੇਸ਼ਨ ਨਹੀਂ ਹੈਗੀ। Ayurveda is not for medicine, Ayurveda is a lifestyle. ਤੁਹਾਨੂੰ ਇੱਕ ਜ਼ਿੰਦਗੀ ਜਿਉਣ ਦਾ ਤਰੀਕਾ ਉਸ ਹਿਸਾਬ ਨਾਲ ਬਣਾਉਣਾ ਪੈਂਦਾ।
ਜੀ ਜੀ। ਫਿਰ ਇਹਦਾ ਪੁਦੀਨੇ ਦਾ ਕੀ ਕਰਨਾ ਜੀ?
ਆਹ ਦੇਖੋ, ਇਹ 'ਚ ਆਪਾਂ ਪੁਦੀਨਾ ਪਾਇਆ, ਵੈਸੇ ਤਾਂ ਮੈਂ ਆਲਰੇਡੀ ਕੁੱਟਿਆ ਹੋਇਆ ਜੀ, ਪਰ ਆਪਾਂ ਫੇਰ ਵੀ ਇਹ 'ਚ ਥੋੜ੍ਹਾ ਜਿਹਾ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦਾ ਰਸ ਕੱਢ ਲੈਣਾ।
ਹੂੰ ਠੀਕ ਹੈ।
ਰਸ ਕੱਢਣ ਤੋਂ ਬਾਅਦ ਇੱਥੇ ਇਹਨੂੰ ਰੱਖ ਕੇ ਆਪਾਂ ਦਹੀਂ ਦੀ ਕੌਲੀ ਇੱਕ ਪੂਰੀ ਬਾਟੀ ਲੈ ਲਓ। ਮੇਰੇ ਕੋਲ ਕੌਲੀ ਛੋਟੀ, ਤੁਸੀਂ ਇਦੋਂ ਵੱਡੀ ਬਾਟੀ ਲਓ, ਠੀਕ ਹੈ ਜੀ।
ਹੂੰ
ਇਦੋਂ ਵੱਡੀ ਬਾਟੀ ਛੱਡੋ, ਤੁਸੀਂ ਇੱਕ ਪੂਰਾ ਗਲਾਸ ਪੁਦੀਨੇ ਦੇ ਦਹੀਂ ਦਾ ਬਣਾ ਕੇ ਸਵੇਰੇ ਖਾਲੀ ਪੇਟ ਪੀਣਾ ਸ਼ੁਰੂ ਕਰੋ।
ਹੂੰ ਕੀ ਹੋਊਗਾ ਜੀ?
ਜਿਹੜਾ ਖਾਊਗਾ ਨਾ ਜੀ, ਤੇ ਮੈਂ ਕਹਿੰਦਾ ਜਿਹਨੇ ਧਨੀਆ, ਪੁਦੀਨਾ, ਦਹੀਂ, ਸ਼ੱਕਰ, ਦਹੀਂ ਦੇ ਵਿੱਚ ਸ਼ੱਕਰ ਵੀ ਇਕੱਲੀ ਤੁਸੀਂ ਪੀਣੀ ਸ਼ੁਰੂ ਕਰ ਦਿਓ, ਤਾਂ ਇਹ ਵੀ ਉਹੀ ਦੱਸ ਸਕਦਾ ਜਿਹਨੇ ਕੀਤਾ।
ਜੀ ਜੀ। ਅੱਛਾ, ਤੇ ਪੁਦੀਨਾ ਫਿਰ ਕਰੇਗਾ ਕੀ ਜੀ?
ਠੰਡਕ ਠੰਡਕ ਦਾ ਕੰਮ ਕਰਦਾ ਜੀ। ਔਰ ਅੱਗੇ ਹੁਣ ਜਿਵੇਂ ਸਮਰ, ਇੰਡੀਆ ਦੇ ਵਿੱਚ ਵੀ ਸਮਰ ਆ ਰਹੀ, ਤਾਂ ਮੈਂ ਇੰਡੀਆ ਵਾਲੇ ਲੋਕਾਂ ਨੂੰ ਵੀ ਬੇਨਤੀ ਕਰਦਾ ਆਪਾਂ ਆਪਦੇ ਲੀਵਰ ਦਾ ਧਿਆਨ ਰੱਖੀਏ, ਔਰ ਖਾਸ ਕਰਕੇ ਇਹਨਾਂ ਚੀਜ਼ਾਂ ਜਿਹੜੀਆਂ ਆਪਣੀਆਂ ਬਹੁਤ ਆਮ ਘਰੇਲੂ ਚੀਜ਼ਾਂ ਨੇ, ਆਪਣੀਆਂ ਮਾਤਾਵਾਂ ਆਮ ਘਰਾਂ 'ਚ ਬਣਾਉਂਦੀਆਂ ਰਹੀਆਂ ਨੇ। ਅੱਜ ਦੀ ਮਾਡਰਨ ਜਨਰੇਸ਼ਨ 'ਚ ਕੀ ਅਸੀਂ ਅਬਜ਼ਰਵ ਕੀਤਾ, ਕੋਈ ਮੈਂ ਤੁਹਾਨੂੰ ਫੈਂਸੀ ਗੱਲ ਨਹੀਂ ਕਰਦਾ, ਮੈਂ ਪ੍ਰੈਕਟੀਕਲ ਦੱਸਦਾ।
ਹੂੰ ਫਾਇਦਾ ਕੀ ਹੋਣ ਵਾਲਾ ਹੈ?
ਫਾਇਦਾ ਜੀ ਤੁਹਾਡੀ ਲੀਵਰ ਦੇ ਵਿੱਚ ਠੰਡ ਰਹੂਗੀ, ਤੁਹਾਡੇ ਲੀਵਰ 'ਚ ਜਦੋਂ ਠੰਡ ਰਹੂਗੀ ਤੁਹਾਡੀ ਡਾਈਜੈਸ਼ਨ ਇੰਪਰੂਵ ਹੋਊਗੀ।
ਠੀਕ ਹੈ। ਬੰਦੇ ਦੇ ਮੂੰਹ ਦੀ ਸਮੈਲ ਵੀ ਬਹੁਤ ਜ਼ਿਆਦਾ ਹੁੰਦੀ ਹੈ ਜਦੋਂ ਗਰਮੀ ਆ ਜਾਂਦੀ ਹੈ।
ਮੈਂ ਕਹਿੰਦਾ ਜੀ ਤੁਸੀਂ ਪ੍ਰੈਕਟੀਕਲ ਕਰਕੇ ਦੇਖੋ, ਥਿਓਰੀਟੀਕਲ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ।
ਹੂੰ
ਥਿਓਰੀਟੀਕਲੀ ਆਪਾਂ ਇੱਥੇ ਪ੍ਰਵਚਨ ਲਾ ਦਈਏ ਛੇ ਘੰਟੇ ਦਾ, ਲੋਕ ਇਸ ਤਰ੍ਹਾਂ ਦੇ ਲੋਕ ਨੇ, ਮੈਂ ਤੁਹਾਨੂੰ ਦੱਸ ਕੇ ਹਟਿਆ, ਪਿਆਰ ਕਰਦੇ ਸੁਣ ਵੀ ਲੈਣਗੇ, ਪਰ ਮਜ਼ਾ ਉਸ ਗੱਲ ਦਾ ਉਹਨਾਂ ਨੇ ਪਰਖੀ ਗੱਲ ਹੋਵੇ ਦਸ ਮਿੰਟ ਦੀ, ਉਹਨਾਂ ਨੇ ਚੀਜ਼ ਪਰਖ ਕੇ ਦੇਖੀ, ਵਰਤ ਕੇ ਦੇਖੀ, ਅਗਲੇ ਨੇ ਕਿਹਾ ਯਾਰ ਸ਼ੁਕਰ ਆ ਪਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡੇ ਉੱਥੇ ਹੀ ਪੈਸੇ ਪੂਰੇ ਹੋ ਗਏ, ਇਦੋਂ ਉੱਤੇ ਕੁਛ ਨਹੀਂ ਹੈਗਾ ਜੀ।
ਹੂੰ ਹੂੰ ਜੀ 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 ਜੀ। ਤੇ ਫਿਰ ਜਿਹੜੇ ਆਮ ਕਰਕੇ ਹੁਣ ਤੱਕ ਇਸ ਨੁਸਖੇ ਤੋਂ, ਫਾਰਮੂਲੇ ਤੋਂ ਮਹਿਰੂਮ ਰਹੇ ਨੇ, ਕੀ ਕੀ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ? ਤੁਹਾਨੂੰ ਲੱਗਦਾ ਕਿ ਜਿਹੜਾ ਬੰਦਾ ਮੀਟ ਵੀ ਖਾਂਦਾ ਪਰ ਦਹੀਂ ਦਾ, ਪੁਦੀਨੇ ਦਾ ਇਸਤੇਮਾਲ ਆਪਣੀ ਲਾਈਫ 'ਚ ਨਹੀਂ ਕਰਦਾ, ਉਹਨੂੰ ਕਿਹੜੇ ਕਿਹੜੇ ਦਿੱਕਤਾਂ ਆਉਂਦੀਆਂ ਨੇ ਜ਼ਿਆਦਾਤਰ?
ਮੈਂ ਕਹਿੰਦਾ ਜੀ ਬਹੁਤ ਸਾਰੀਆਂ ਦਿੱਕਤਾਂ ਆ ਸਕਦੀਆਂ ਨੇ, ਜਿਵੇਂ ਕਿ ਬਹੁਤ ਸਾਰੀਆਂ ਦਿੱਕਤਾਂ ਨੇ, ਕਹਿਣ ਨੂੰ ਆਪਾਂ ਕੋਈ ਮਰਜ਼ੀ ਦਿੱਕਤ ਇਹਦੇ ਨਾਲ ਰਿਲੇਟ ਕਰ ਦਈਏ, ਯੂਰਿਕ ਐਸਿਡ ਦੀ ਰਿਲੇਟ ਕਰ ਦਿਓ, ਫੈਟੀ ਲੀਵਰ ਦੀ ਰਿਲੇਟ ਕਰ ਦਿਓ, ਸਕਿਨ ਦੀ ਇਨਫੈਕਸ਼ਨ ਰਿਲੇਟ ਕਰ ਦਿਓ, ਲੈਕਟੋਸ ਇੰਟੋਲਰੈਂਟ ਦੀ ਰਿਲੇਟ ਕਰ ਦਿਓ, ਮੂੰਹ 'ਚੋਂ ਬਦਬੂ ਦੀ ਇਹਦੇ ਨਾਲ ਰਿਲੇਟ ਕਰ ਦਿਓ।
ਜਿਵੇਂ ਕਿ?
ਰਿਲੇਟ ਕਰਨ ਨੂੰ ਆਪਾਂ ਖੋਪੜੀ ਤੱਕ ਇਹ 'ਚ ਰਿਲੇਟ ਕਰ ਦਿਓ। ਗੱਲ ਕਰਨੀ ਹੈ ਵੀ ਦੇਖੋ ਜੀ ਤੁਸੀਂ ਇਹਨੂੰ ਪਰਤਿਆ ਕੇ ਦੇਖੋ, ਅਸੀਂ ਇਹ ਚੀਜ਼ ਪ੍ਰੈਕਟੀਕਲ ਕਰਕੇ ਦੇਖੀ, ਤੁਸੀਂ ਪ੍ਰੈਕਟੀਕਲ ਕਰਕੇ ਦੇਖੋ, ਤੁਹਾਡਾ ਫਾਇਦਾ ਹੁੰਦਾ ਹੋਇਆ ਤੁਸੀਂ ਕਮੈਂਟ ਕਰਕੇ ਸਾਨੂੰ ਦੱਸਿਓ, ਨਾ ਫਾਇਦਾ ਹੋਇਆ ਤੁਸੀਂ ਕਮੈਂਟ ਸਾਨੂੰ ਜ਼ਰੂਰ ਕਰਕੇ ਦੱਸਿਓ ਵੀ ਸਾਨੂੰ ਫਾਇਦਾ ਹੋਇਆ।
ਓਕੇ, ਠੀਕ ਹੈ। ਉੱਥੇ ਦਿੱਕਤ ਇਹ ਹੈ ਨਾ ਜੀ ਅਰਬ ਕੰਟਰੀ ਦੇ ਵਿੱਚ ਵੀ ਕਿ ਖਾਣਾ ਇੱਕ ਵਾਰ ਖਾ ਲਿਆ, ਮੁੜ ਕੇ ਭੁੱਖ ਹੀ ਨਹੀਂ ਲੱਗਦੀ।
ਸਰ ਉੱਥੇ ਬਹੁਤ ਹੈਵੀ ਪ੍ਰੋਟੀਨ ਡਾਈਟਸ ਨੇ ਉੱਥੇ।
ਜਿਨ੍ਹਾਂ ਕੋਲ ਬਹੁਤ ਵਾਰ ਹੁੰਦਾ ਕਿ ਟਾਈਮ ਦੀ ਸ਼ਾਰਟੇਜ ਹੁੰਦੀ ਹੈ, ਕਈ ਵਾਰ ਦਹੀਂ ਔਰ ਪੁਦੀਨਾ ਘੋਟਣ ਦਾ ਟਾਈਮ ਨਹੀਂ ਮਿਲਦਾ ਜਾਂ ਦਹੀਂ ਲਿਆਉਣ ਦਾ ਕਰਨ ਦਾ ਟਾਈਮ ਨਹੀਂ ਮਿਲਦਾ, ਫਿਰ ਉਹ ਲੋਕ ਕੀ ਕਰਨ?
ਦੇਖੋ ਜੀ, ਜੇ ਤੁਹਾਡੇ ਕੋਲ ਇੰਨਾ ਵੀ ਟਾਈਮ ਨਹੀਂ ਨਾ, ਤੁਸੀਂ ਕੁਛ ਨਹੀਂ ਕਰ ਸਕਦੇ ਫਿਰ।
ਹੂੰ
ਜੇ ਤੁਹਾਡੇ ਕੋਲੇ ਇੰਨਾ ਟਾਈਮ ਨਹੀਂ ਵੀ ਤੁਸੀਂ ਇੱਕ ਵਾਰੀ ਚੈਨ ਨਾਲ ਬੈਠ ਕੇ ਆਪਦੀ ਰੋਟੀ ਖਾ ਸਕੋ, ਇੱਕ ਵਾਰੀ ਚੈਨ ਨਾਲ ਆਪਦੇ ਪਰਿਵਾਰ ਨਾਲ ਸਮਾਂ ਬਿਤਾ ਸਕੋ, ਇਹ ਲੱਖ ਕਰੋੜਾਂ ਰੁਪਈਆ ਅਰਬਾਂ ਮੈਂ ਕਹਿੰਦਾ ਪੂਰਾ ਦੁਬਈ ਮੁਲਕ ਖਰੀਦ ਲਿਓ, ਤੇ ਜਦੋਂ ਪਰਿਵਾਰ ਨਹੀਂ ਨਾ ਲਾਗੇ ਤੇ ਅੱਗੇ ਹੋਣਾ, ਜਦ ਨੂੰ ਤੁਸੀਂ ਦੁਬਈ ਖਰੀਦਣਾ, ਜਦ ਨੂੰ ਸਾਰਿਆਂ ਨੇ ਤੁਹਾਡੇ ਤੋਂ ਪਿੱਛੇ ਹਟ ਜਾਣਾ, ਛੱਡੋ ਯਾਰ ਇਹਦੇ ਨਾਲ ਕੀ ਕਰਕੇ ਰਹਿਣਾ, ਇਹ ਤਾਂ ਪੈਸੇ ਦਾ ਪੀਰ ਆ।
ਜੀ ਜੀ।
ਸੋ ਜੇ ਤੁਹਾਡੇ ਕੋਲ ਆਪਦੇ ਸਰੀਰ ਲਈ ਟਾਈਮ ਨਹੀਂ ਹੈਗਾ ਤਾਂ ਮੈਂ ਦੇਖੋ ਜੀ ਕੋਈ ਉਹਦਾ ਹੱਲ ਨਹੀਂ ਹੈਗਾ।
ਹੂੰ ਹੂੰ।
ਹਾਂ, ਤੁਹਾਡੀ ਹੈਗੀ ਹੈ ਕੰਡੀਸ਼ਨ ਫੈਟੀ ਲੀਵਰ ਵਾਲੀ, ਫਿਰ ਉਹਦੇ ਵਿੱਚ ਕੀ ਆਉਂਦਾ ਵਾ, ਉਹਦੇ ਵਿੱਚ ਨੁਕਤੇ ਆਉਂਦੇ ਆ, ਉਹਦੇ ਵਿੱਚ ਆਪਾਂ ਕਹਿ ਸਕਦੇ ਆ ਵੀ ਫਾਰਮੂਲੇਸ਼ਨਸ ਹੁੰਦੀਆਂ ਨੇ ਜਿਹੜੇ ਸਾਡੇ ਪੜਦਾਦਾ ਹੀ ਸਾਨੂੰ ਸਿਖਾਉਂਦੇ ਰਹੇ ਨੇ।
ਜੀ ਜੀ
ਤਾਂ ਉਹਦੇ ਵਿੱਚ ਇੱਕ ਮਹਾਰਾਜਾ ਸ਼ਾਹੀ ਸ਼ਰਬਤ ਬੜਾ ਰਾਮਬਾਣ ਵਾਂਗੂ ਸਾਬਿਤ ਹੋਇਆ ਹੈ ਨਾ ਜੀ।
ਜੀ।
ਔਰ ਖਾਸ ਕਰਕੇ ਅਸੀਂ ਬਾਰਾਂ ਤਰੀਕ ਨੂੰ ਦੁਬਈ ਹੋਵਾਂਗੇ ਐਤਕੀ, ਬਾਰਾਂ ਮਈ ਨੂੰ, ਬਾਰਾਂ ਮਈ ਨੂੰ ਮੈਂ ਆਪ ਦੁਬਈ ਵੀ ਚੱਲਿਆ ਵਾਂ।
ਕਿੰਨੀ ਜੀ? ਬਾਰਾਂ ਮਈ।
ਅਤੇ ਉੱਥੇ ਜਿੰਨੇ ਨੌਜਵਾਨ, ਬਜ਼ੁਰਗ ਕੋਈ ਵੀ ਨੇ, ਅਸੀਂ ਇੱਥੋਂ ਸੈਂਪਲ ਬੋਟਲਸ ਗਿਫਟਸ ਦੇ ਤੌਰ 'ਤੇ ਲੈ ਕੇ ਜਾਵਾਂਗੇ। ਉੱਥੇ ਲੋਕਾਂ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਇੱਕ ਵਾਰੀ ਫ੍ਰੀ, ਕੋਈ ਅਸੀਂ ਉਹਨਾਂ ਤੋਂ ਚਾਰਜ ਨਹੀਂ ਲੈਣਾ, ਕੋਈ ਕੋਸਟ ਹੀ ਨਹੀਂ ਲੈਣੀ। ਤੁਸੀਂ ਉੱਥੇ ਗਰੁੱਪਸ ਨੇ ਬਾਈ ਜੀ, ਇੱਕ ਰੂਮ ਦੇ ਅੰਦਰ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਮੁੰਡੇ ਰਹਿੰਦੇ ਆ, ਬੰਕਰਸ ਲੱਗੇ ਹੋਏ ਨੇ।
ਜੀ ਜੀ
ਔਰ ਉਹ ਇੱਕ ਗਰੁੱਪ ਦੇ ਵਿੱਚ ਵੀ ਅਗਰ ਇੱਕ ਮਹਾਰਾਜਾ ਸ਼ਾਹੀ ਸ਼ਰਬਤ ਪਹੁੰਚ ਗਿਆ ਜਾਂ ਇੱਕ ਚਾਂਦੀ ਦੀ ਚਟਨੀ ਪਹੁੰਚ ਗਈ, ਤਾਂ ਉਹ ਲੋਕਾਂ ਨੂੰ ਅਸੀਂ ਅਹਿਸਾਸ ਦਵਾ ਸਕਦੇ ਹਾਂ ਵੀ ਜੈਨੂਅਨਲੀ ayurveda ਕੀ ਆ। ਅਤੇ ਕਹਿਣ ਨੂੰ, ਡਰਾਉਣ ਨੂੰ ਮੈਂ ਤੁਹਾਨੂੰ ਕਹਿ ਜੀ ਮਾਝੇ 'ਚ ਗਰਮੀ ਪੈ ਗਈ, ਖੋਪੜੀ ਫਟ ਜੂ, ਅੱਖਾਂ ਬਾਹਰ ਨਿਕਲ ਆਉਣਗੀਆਂ, ਨਲੀ ਨਹੀਂ ਰੁਕਣੀ, ਕੰਨਾਂ 'ਚੋਂ ਸਾਂਸਾਂ ਦੇ ਸੇਕ ਨਿਕਲਣੇ, ਲੱਤਾਂ ਪੱਟ ਜਾਣੀਆਂ ਨੇ, ਇਹ ਸਭ ਡਰਾਉਣ ਵਾਲੀਆਂ ਗੱਲਾਂ ਨੇ। ਪ੍ਰੈਕਟੀਕਲੀ ਮੇਰੇ ਪਰਿਵਾਰ 'ਚ ਕਿਸੇ ਨੂੰ ਦਿੱਕਤ ਹੋਵੇ ਨਾ, ਮੈਂ ਕਦੇ ਨਹੀਂ ਕਹੂੰਗਾ ਤੇਰੀਆਂ ਲੱਤਾਂ ਫਟ ਜਾਣੀਆਂ ਨੇ, ਮੈਂ ਕਦੇ ਨਹੀਂ ਕਹੂੰਗਾ ਤੂੰ ਹੁਣ ਬਸ ਮਰਨ ਵਾਲਾ, ਮੈਂ ਉਹਨੂੰ ਹੀ ਕਹੂੰਗਾ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਤੂੰ ਆਹ ਆਹ ਚੀਜ਼ ਕਰ, ਠੀਕ ਹੋ ਜਾਏਗਾ।
ਜੀ ਜੀ ਜੀ। ਤੇ
ਹੌਸਲਾ ਦੇਣਾ ਇੱਕ ਚੀਜ਼ ਹੁੰਦੀ ਹੈ, ਡਰਾ ਕੇ ਕਿਸੇ ਦੀ ਜੇਬ 'ਚੋਂ ਪੈਸੇ ਕੱਢਣੇ, ਮੈਂ ਕਹਿੰਦਾ ਜੀ ਇੱਦੋਂ ਵੱਡਾ ਪਾਪ ਕੋਈ ਨਹੀਂ। ਔਰ ਜਿਹੜੇ ਲੋਕ ਇਸ ਤਰ੍ਹਾਂ ਦੀ ਚੀਜ਼ ਕਰਦੇ ਆ ਨਹੀਂ, ਇੱਕ ਬੜੀ ਸੋਹਣੀ ਗੱਲ ਆ, ਜੋ ਬੀਜਿਆ ਸੋ ਪਾਇਆ। ਜੇ ਤੁਸੀਂ ਅੱਜ ਕਿਸੇ ਦੀ ਜੇਬ 'ਚੋਂ ਧੱਕੇ ਨਾਲ ਪੈਸੇ ਕੱਢ ਲਏ ਮੈਡੀਸਨ ਦੇ ਨਾਮ 'ਤੇ ਜਾਂ ਨੁਕਤਿਆਂ ਦੇ ਨਾਮ 'ਤੇ, ਮਹਾਰਾਜ ਤਿਆਰ ਰਹੋ, ਛਿੱਲ ਪਰਮਾਤਮਾ ਨੇ ਇਹੋ ਜਿਹੀ ਲਾਉਣੀ ਆ ਨਾ, ਤੁਹਾਡੇ ਤੋਂ ਭਰ ਨਹੀਂ ਹੋਣੀ, ਔਰ ਚੀਕ ਉਹਨੇ ਮਾਰਨ ਨਹੀਂ ਦੇਣੀ।
ਹੂੰ ਹੂੰ ਤੁਹਾਨੂੰ ਮਿਲ ਸਕਦੇ ਨੇ ਦੁਬਈ?
ਦੁਬਈ ਮਿਲ ਵੀ ਸਕਦੇ ਹਾਂ ਆਪਾਂ, ਬਾਰਾਂ ਤਰੀਕ ਨੂੰ ਉੱਥੇ ਹੋਵਾਂਗੇ। ਦਿੱਤਾ ਕਿ ਮੈਂ ਤੁਹਾਨੂੰ ਇੱਕ ਕੰਟੈਕਟ ਨੰਬਰ ਵੀ ਪਰਟੀਕੂਲਰ ਦੇ ਦਿੰਦਾ, ਜਿਹੜਾ ਦੁਬਈ ਦਾ ਨੰਬਰ ਹੋਏਗਾ ਜਾਂ ਇੰਡੀਆ ਦਾ WhatsApp number ਦੇ ਦਿੰਦੇ ਹਾਂ। ਤੁਸੀਂ ਉਹਦੇ ਉੱਤੇ ਪਹਿਲਾਂ ਹੀ ਆਪਦੀ ਮੀਟਿੰਗ ਚਾਹੇ ਫਿਕਸ ਵੀ ਕਰ ਲਓ, ਹੈ ਨਾ, ਤਾਂ ਕਿ ਆਪਾਂ ਨੂੰ ਉੱਥੇ ਪਤਾ ਹੋਵੇ ਵੀ ਮੈਨੂੰ ਵੀ ਪਤਾ ਹੋਵੇ ਠੀਕ ਹੈ ਇੰਨੇ ਲੋਕ ਆ ਰਹੇ ਨੇ ਮਿਲਣ ਵਾਸਤੇ।
ਜੀ ਜੀ ਜੀ
ਸੋ ਆਪਾਂ ਮਿਲ ਵੀ ਸਕਦੇ ਹਾਂ। ਬਟ ਮੈਂ ਕਹਿੰਦਾ ਦੁਬਈ ਇਹ ਸਾਰੀਆਂ ਚੀਜ਼ਾਂ ਬਾਅਦ ਦੀਆਂ ਗੱਲਾਂ ਨੇ, ਸ਼ਰਬਤ ਮਹਾਰਾਜਾ ਸ਼ਾਹੀ ਇਹ ਵੀ ਬਾਅਦ ਦੀ ਗੱਲ ਆ। ਤੁਸੀਂ ਪਲੀਜ਼ ਹੱਥ ਜੋੜਦਾ ਮੈਂ ਤੁਹਾਡੇ ਸਾਰਿਆਂ ਦੇ ਅੱਗੇ, ਤੁਸੀਂ ਪਹਿਲੀ ਗੱਲ ਤਾਂ ਇੰਨਾ ਸਤਿਕਾਰ ਦਿੰਦੇ ਹੋ, ਇਦੋਂ ਦੁੱਗਣਾ ਸਤਿਕਾਰ ਹੋ ਜਾਊਗਾ ਜੇ ਤੁਸੀਂ ਇਹਨੂੰ ਅਪਣਾਓ।
ਜੀ ਜੀ
ਤੁਸੀਂ ਇਹਨੂੰ ਅਪਣਾਓ, ਆਪਦੇ ਪਰਿਵਾਰ ਨੂੰ ਤੰਦਰੁਸਤ ਰੱਖੋ, ਅਤੇ ਇਹੀ ਸਭ ਤੋਂ ਵੱਡੀ ਕਮਾਈ ਆ। ਪੈਸੇ ਦੇ ਪਿੱਛੇ ਨਾ ਭੱਜੋ। ਜੇ ਆਪਾਂ ਜਿਵੇਂ ਤੁਸੀਂ ਮੈਨੂੰ ਬੜਾ ਸੋਹਣਾ ਸਵਾਲ ਪੁੱਛਿਆ ਵੀ ਜਿੰਨਾ ਲੋਕਾਂ ਕੋਲ ਇਹ ਚੀਜ਼ ਵਾਸਤੇ ਟਾਈਮ ਹੈ ਨਹੀਂ, ਅਤੇ ਫਿਰ ਆਪਣੇ ਕੋਲ ਟਾਈਮ ਹੈ ਕਿਹਦੇ ਲਈ?
ਜੀ ਜੀ
ਘਰ ਵਾਲੀ ਦੁਖੀ ਆ, ਟਾਈਮ ਹੈ ਨਹੀਂ। ਬੱਚੇ ਦੁਖੀ ਨੇ, ਟਾਈਮ ਹੈ ਨਹੀਂ। ਬਾਪੂ ਦੁਖੀ ਆ, ਟਾਈਮ ਹੈ ਨਹੀਂ। ਦਾਦੀ ਦੁਖੀ ਆ, ਟਾਈਮ ਹੈ ਨਹੀਂ। ਤੇ ਟਾਈਮ ਮਹਾਰਾਜ ਹੈ ਕਿਹਦੇ ਕੋਲੇ?
ਜੀ।
ਇਹਦਾ ਮਤਲਬ ਅਸੀਂ ਕੁਛ ਗਲਤ ਕਰ ਰਹੇ ਹਾਂ।
ਜੀ।
ਸੋ ਇਹ ਟਾਈਮ ਕੱਢਣਾ ਜ਼ਰੂਰੀ ਆ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਯੋਧਾ ਜੀ। ਸੋ ਇਹ ਸਨ ਯੋਧਾ ਜੀ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਪੁਦੀਨਾ ਤੇ ਦਹੀਂ ਦਾ ਜੇਕਰ ਸੁਮੇਲ ਸਵੇਰੇ ਸਵੇਰੇ ਆਪਣੀ ਸਿਹਤ ਦੇ ਵਾਸਤੇ ਕਰਦੇ ਹਾਂ ਤਾਂ ਬਹੁਤ ਸਾਰੀਆਂ ਦਿੱਕਤਾਂ, ਬਹੁਤ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਕਿ ਗਰਮ ਮੁਲਕਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਖਾਸ ਕਰਕੇ ਹਾਈ ਪ੍ਰੋਟੀਨ ਡਾਈਟ ਉਹਨਾਂ ਦੀ ਹੁੰਦੀ ਹੈ, ਨਾਨ ਵੈਜ ਵੀ ਬਹੁਤ ਵਾਰ ਹੁੰਦਾ ਹੈ ਕਿ ਜ਼ਿਆਦਾਤਰ ਉਹਨਾਂ ਦੀ ਡਾਈਟ ਦਾ ਹਿੱਸਾ ਹੁੰਦਾ, ਕਿਉਂਕਿ ਕੰਮਕਾਰ ਬੜਾ ਹਾਰਡ ਹੁੰਦਾ ਹੈ, ਇਸ ਕਰਕੇ ਲੈਣੀ ਵੀ ਕਈ ਵਾਰ ਮਜਬੂਰੀ ਹੋ ਜਾਂਦੀ ਹੈ ਬੰਦੇ ਦੀ। ਸੋ ਉਹਨਾਂ ਲੋਕਾਂ ਵਾਸਤੇ ਇਹ ਰਾਮਬਾਣ ਨੁਸਖਾ ਹੈਗਾ, ਦਹੀਂ ਦੇ ਵਿੱਚ ਸਵੇਰੇ ਸਵੇਰੇ ਅਗਰ ਅਸੀਂ ਜਿਹੜਾ ਪੁਦੀਨਾ ਰਲਾ ਕੇ ਖਾਣਾ ਸ਼ੁਰੂ ਕਰ ਦਈਏ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਇਹੀ ਹੁੰਦੀ ਹੈ ਕਿ ਤੁਸੀਂ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨਾ ਤਾਂ ਇੱਕ ਚੰਗੇ vaid ਡਾਕਟਰ ਨਾਲ ਕੰਸਲਟ ਜਿਹੜਾ ਉਹ ਤੁਸੀਂ ਜ਼ਰੂਰ ਕਰਨਾ। ਪਰ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਸ ਬਾਬਤ ਵੀ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਜੇਕਰ ਕਿਸੇ ਨੇ ਮਿਲਣਾ ਤਾਂ ਬਾਰਾਂ ਤਰੀਕ ਨੂੰ ਯੋਧਾ ਸਿੰਘ ਦੁਬਈ ਦੇ ਵਿੱਚ ਨੇ ਔਰ ਤੁਸੀਂ ਉੱਥੇ ਮਿਲ ਸਕਦੇ ਹੋ, ਪਰ ਉਸ ਤੋਂ ਪਹਿਲਾਂ ਆਪਣੀ ਮੀਟਿੰਗ ਦਾ ਟਾਈਮ ਹੈਗਾ ਜ਼ਰਾ ਉਹ ਜ਼ਰੂਰ ਫਿਕਸ ਕਰ ਲਿਓ। ਧੰਨਵਾਦ।